ਬਿਰਾਜਮਾਨ ਹੋ ਰਹੇ ਹੈ। 14 ਸਾਲ ਦਾ ਬਨਵਾਸ ਤਾਂ ਪਹਿਲਾਂ ਹੋਇਆ, ਤਾਂ ਹੁਣ 500 ਸਾਲ ਬਨਵਾਸ ਕੱਟ ਕੇ ਆ ਰਹੇ ਹੈ। ਵੀ ਇੱਕ ਤਾਂ 22 ਤਾਰੀਖ ਨੂੰ ਪੰਜ ਦੀਵੇ ਲਾਜ਼ਮੀ ਜਗਾਣੇ ਬੀਬੀ, ਲਾਜ਼ਮੀ ਪੰਜ ਦੀਵੇ। ਦੀਵਾਲੀ ਮਨਾਣੀ ਆਪਾਂ ਨੇ, ਠੀਕ ਹੈ ਜੀ। ਤੇ ਇਹ ਜੋ ਚਾਵਲ ਹੈ ਆਪਣੇ ਮੰਦਿਰ 'ਚ ਰੱਖ ਲੈਣੇ। ਪ੍ਰਭੂ ਰਾਮ ਜੀ ਕਹਿੰਦੇ ਹੈ ਵੀ ਤੁਹਾਨੂੰ 22 ਤਰੀਕ ਤੇ ਬਾਅਦ ਜਦ ਵੀ ਟਾਈਮ ਲੱਗਦਾ ਹੈ, 10 ਦਿਨ ਨੂੰ, 20 ਦਿਨ ਨੂੰ, ਮਹੀਨਾ, 15 ਦਿਨ, ਡੇਢ ਮਹੀਨਾ, 2 ਸਾਲ, 5 ਸਾਲ, ਵੀ ਉੱਥੇ ਜ਼ਰੂਰ ਦਰਸ਼ਨਾਂ ਵਾਸਤੇ ਆਣਾ। ਇਹ ਬੇਨਤੀ ਕਰਨ ਅਸੀਂ ਪ੍ਰਭੂ ਰਾਮ ਜੀ ਦੇ ਕੰਨੀ ਤੇ ਇਹ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਕਰਨੇ ਵਾਸਤੇ ਅਸੀਂ ਆਏ ਹਾਂ। ਔਰ ਆਉਣ ਵਾਲੀ 22 ਤਾਰੀਖ ਨੂੰ ਵੀ ਅਸੀਂ ਵੱਧ ਚੜ੍ਹ ਕੇ ਦੀਵਾਲੀ ਮਨਾਣੀ ਹੈ। 20 ਤਾਰੀਖ ਨੂੰ ਕੁਰਾਲੀ ਦੇ ਵਿੱਚ ਆਪਣਾ ਸ਼ੋਭਾ ਯਾਤਰਾ ਨਿਕਲਣੀ ਹੈ। 21 ਤਾਰੀਖ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਆਮ ਸਾਰੇ ਮੰਦਰਾਂ 'ਚ ਰਮਾਇਣ ਵੀ ਚੱਲਣੀ ਹੈ, ਜੋ ਵੀ ਹੋਣਾ ਹੈ। 21 ਨੂੰ ਤੇ ਆਪਣਾ 24 ਘੰਟੇ ਜਿਹੜਾ ਯੱਗ ਚੱਲਣਾ ਹੈ, ਅਖੰਡ ਯੱਗ, 21 ਤੇ ਲੈ ਕੇ 22 ਤੱਕ, ਉਹ ਕ੍ਰਿਸ਼ਨਾ ਮੰਡੀ ਚੱਲੂਗਾ। 22 ਤਰੀਕ ਨੂੰ ਕ੍ਰਿਸ਼ਨਾ ਮੰਡੀ 'ਚ ਰਮਾਇਣ ਦੀ ਮਤਲਬ ਸਮਾਪਤੀ ਹੋ ਕੇ ਪੂਰਾ ਉੱਥੇ ਲੰਗਰ ਭੰਡਾਰਾ ਚਲੇ ਜਾਊਗਾ ਪ੍ਰਭੂ ਰਾਮ ਜੀ ਦੀ ਕਿਰਪਾ ਨਾਲ। ਆ ਲਓ ਭੈਣ ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇਹ ਰਾਣਾ ਜੀ, ਇਹ ਫਿਰ ਜਿਹੜਾ ਅਭਿਆਨ ਇਹ ਕਦ ਤੱਕ ਚੱਲਦਾ ਰਹੂਗਾ ਜੀ?
ਇਹ 15 ਤੱਕ ਚੱਲਣਾ ਜੀ, 1 ਤੋਂ ਲੈ ਕੇ 15 ਤੱਕ ਜੀ। ਪਹਿਲਾਂ ਅਸੀਂ 17 ਵਾਰਡ ਤੇ, ਫਿਰ ਅਸੀਂ ਤਿੰਨ ਵਾਰਡ ਜਾ ਕੇ ਆਏ, ਦੋ ਆਏ, ਅੱਜ ਅਸੀਂ 16 ਚ ਭੈਣ ਜੀ ਆਪਣਾ ਭਾਈ ਸਾਹਿਬ ਬੈਠੇ ਹੈ, ਸੁਰਿੰਦਰ ਕੌਰ ਜੀ, ਟੀਨਾ ਭੈਣ ਜੀ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਦੇ ਵਾਰਡ ਦੇ ਵਿੱਚ ਇੱਥੇ ਇਹਨਾਂ ਦੇ ਮਤਲਬ ਆਪਣੇ ਭਾਈਚਾਰੇ ਦਾ ਦਰਸ਼ਨ ਕਰਨੇ ਵਾਸਤੇ ਵੀ ਅਸੀਂ ਪਹੁੰਚੇ।
ਇਹ ਰਾਣਾ ਜੀ, ਕਿਆ ਜੀ ਫਿਰ ਇਹ ਤੁਸੀਂ ਸਾਰੇ ਸ਼ਹਿਰ 'ਚ ਇਹ ਇਕੱਲਾ ਇਕੱਲਾ ਘਰ ਕਵਰ ਕਰੋਗੇ?
ਜੀ ਜੀ, ਕੱਲੇ ਕੱਲੇ ਘਰ, ਸਾਰੇ ਆਪਣੇ ਭਾਈਆਂ ਦੇ, ਸਭ ਦੇ ਘਰਾਂ, ਕੱਲੇ ਕੱਲੇ ਘਰ ਪ੍ਰਭੂ ਰਾਮ ਜੀ ਦੇ ਦੂਤ ਬਣ ਕੇ ਅਸੀਂ ਜਾਵਾਂਗੇ ਔਰ ਇਹ ਸੰਦੇਸ਼ਾ ਘਰ ਘਰ ਪਹੁੰਚਾਵਾਂਗੇ।
ਠੀਕ ਹੈ ਜੀ, ਇਹ ਵਾਰਡ ਵਾਈਜ਼ ਚੱਲ ਰਿਹਾ ਹੈ?
ਹਾਂਜੀ, ਵਾਰਡ ਵਾਈਜ਼ ਚੱਲ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਵਾਰਡ ਨੰਬਰ 14, ਇਹ ਜੋ ਅਯੋਧਿਆ ਤੋਂ ਅਕਸ਼ਤ ਆਏ ਹੋਏ ਨੇ, ਅਭਿਆਨ ਦੇ ਤਹਿਤ ਅੱਜ ਵਾਰਡ ਨੰਬਰ 14 ਵਿੱਚ ਅਕਸ਼ਤ ਵੰਡੇ ਜਾ ਰਹੇ ਨੇ। ਇਹ ਮੈਂ ਗੱਲ ਕਰਦਾ ਮੁਕੁਲ ਜੀ, ਅੱਜ ਵਾਰਡ ਨੰਬਰ 14 'ਚ ਆਏ ਹੋਏ ਹੋ, ਅਕਸ਼ਤ ਵੰਡ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਮੈਂ ਕਹਿਣਾ, ਜੈ ਸਿਆ ਰਾਮ ਸਾਰੇ ਭਗਤਾਂ ਨੂੰ। ਮੈਂ ਕਹਿਣਾ ਚਾਹੁੰਦਾ ਹਾਂ ਕਿ ਆਪਾਂ ਸਾਰੇ ਰਾਮਦੂਤ ਬਣ ਕੇ ਵਾਰਡ ਨੰਬਰ 14 ਦੇ ਵਿੱਚ ਅੱਜ ਅਕਸ਼ਤ ਵੰਡ ਰਹੇ ਹਾਂ ਤੇ ਘਰ ਘਰ ਰਾਮ ਜੀ ਦਾ ਸੁਨੇਹਾ ਲਾ ਰਹੇ ਹਾਂ ਕਿ ਰਾਮ ਲੱਲਾ ਜੀ ਜਿਹੜੇ 550 ਸਾਲ ਬਾਅਦ ਆਪਣੇ ਭਵਨ ਦੇ ਵਿੱਚ ਵਾਪਸ ਜਾ ਰਹੇ ਨੇ। ਇਸ 550 ਸਾਲ ਦੇ ਦੌਰਾਨ ਆਪਣੇ ਬਹੁਤ ਮਹਾਂਪੁਰਸ਼ਾਂ ਨੇ ਤੇ ਲੋਕਾਂ ਨੇ ਬਹੁਤ ਸੰਘਰਸ਼ ਕੀਤਾ ਰਾਮ ਮੰਦਿਰ ਦੇ ਬਣਾਉਣ ਦੇ ਵਿੱਚ। ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ, ਉਹਨਾਂ ਦੇ ਯੋਗਦਾਨ ਨੂੰ ਯਾਦ ਕਰਦੇ ਹੋਏ ਅਸੀਂ ਰਾਮ ਲੱਲਾ ਜੀ ਦਾ ਮੰਦਿਰ ਜੋ ਬਣ ਕੇ ਤਿਆਰ ਹੋਣ ਜਾ ਰਿਹਾ, 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੋਣ ਜਾ ਰਿਹਾ। ਅਸੀਂ ਸੰਦੇਸ਼ ਦੇ ਰਹੇ ਹਾਂ ਕਿ 22 ਜਨਵਰੀ ਵਾਲੇ ਦਿਨ ਕਿਸੇ ਆਪਾਂ ਲੋਕਾਂ ਨੇ, ਸਾਰੇ ਸਨਾਤਨੀਆਂ ਨੇ ਤੇ ਸਾਰੇ ਭਾਰਤ ਵਾਸੀਆਂ ਨੇ ਘਰ ਨਹੀਂ ਬੈਠਣਾ, ਆਪਣੇ ਘਰ ਦੇ ਨੇੜੇ ਤੇੜੇ ਜਿਹੜਾ ਮੰਦਿਰ ਹੈ ਉਹਦੇ ਵਿੱਚ ਜਾ ਕੇ ਰਾਮ ਨਾਮ ਸੰਕੀਰਤਨ ਜਾਂ ਫਿਰ ਹੋਰ ਵੀ ਜੋ ਭਜਨ ਸੰਧਿਆ, ਜੋ ਵੀ ਕਾਰਜਕ੍ਰਮ ਉਹਦੇ ਵਿੱਚ ਸ਼ਾਮਿਲ ਹੋਣਾ ਤੇ 11 ਵਜੇ ਤੋਂ 1 ਵਜੇ ਦਾ ਜੋ ਕਾਰਜਕ੍ਰਮ ਹੈ ਅਯੋਧਿਆ ਜੀ ਦਾ, ਉਹਨੂੰ ਦੇਖਣਾ। ਮੰਦਿਰਾਂ ਦੇ ਵਿੱਚ ਵਿਵਸਥਾ ਕੀਤੀ ਜਾ ਰਹੀ ਹੈ ਆਪਣੇ ਸਾਰੇ ਮੰਦਿਰਾਂ ਦੇ ਵਿੱਚ ਕੁਰਾਲੀ ਦੇ।
ਇਹ ਮੁਕੁਲ ਜੀ, ਇਹ ਤੁਸੀਂ ਸਾਰੇ ਘਰਾਂ ਵਿੱਚ, ਇਕੱਲੇ ਇਕੱਲੇ ਘਰ ਵਿੱਚ ਜਾ ਰਹੇ ਹੋ?
ਹਾਂਜੀ ਹਾਂ, ਸਾਰੇ ਘਰਾਂ ਦੇ ਵਿੱਚ ਜਾ ਰਹੇ ਹਾਂ ਜੀ। ਹਰ ਇੱਕ ਰਾਮ ਭਗਤ ਨੂੰ ਸੁਨੇਹਾ ਲਾ ਰਹੇ ਹਾਂ ਕਿ ਆਪਾਂ ਰਾਮ ਜੀ ਦੇ ਅਕਸ਼ਰ ਜਿਹੜੇ ਪੂਜਿਤ ਆਏ ਨੇ, ਉਹ ਨਿਮੰਤਰਣ ਪੱਤਰ ਔਰ ਇੱਕ ਚਿੱਤਰ ਆਪਾਂ ਵੰਡ ਰਹੇ ਹਾਂ। ਇਹ ਚਿੱਤਰ ਹੈ ਜੀ।
ਠੀਕ ਹੈ ਜੀ।
ਇਹ ਇੱਕ ਨਿਮੰਤਰਣ ਪੱਤਰ ਹੈ ਜੋ ਆਪਾਂ ਦੇ ਰਹੇ ਹਾਂ। ਇਹਦੇ ਵਿੱਚ ਡਿਟੇਲ ਲਿਖੀ ਹੋਈ ਹੈ ਕਿ ਮੰਦਿਰ ਦੀ ਸਾਰੀ ਜੋ ਹੈ, ਮੰਦਿਰ ਕਿੱਦਾਂ ਬਣਿਆ, ਕੀ ਹੈ, ਕਿੱਦਾਂ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਜੋ ਉਹ ਸਾਰੀ ਡਿਟੇਲ ਹੈ ਜੀ।
ਠੀਕ ਹੈ ਜੀ।
ਤੁਸੀਂ ਕੀ ਕਰਨਾ ਹੈ ਉਹ ਵੀ ਲਿਖਿਆ ਹੋਇਆ। 22 ਜਨਵਰੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕੀ ਕਰਨਾ ਹੈ, ਕਿੱਦਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਉਹ ਸਾਰਾ ਇਹਦੀ ਵੀ ਡਿਟੇਲ ਹੈ ਜੀ।
ਠੀਕ ਹੈ ਜੀ।
ਕਿੱਦਾਂ ਤੁਸੀਂ ਆਪਣੇ ਸ਼ਾਮ ਨੂੰ ਦੀਵੇ ਜਲਾਣੇ ਆ, 11 ਵਜੇ ਤੋਂ ਲੈ ਕੇ 1 ਵਜੇ ਤੱਕ ਆਪਾਂ LED ਤੇ ਆਪਣਾ ਕਾਰਜਕ੍ਰਮ ਮੰਦਿਰਾਂ ਦੇ ਵਿੱਚ ਦੇਖਣਾ ਹੈ, ਭਜਨ ਸੰਕੀਰਤਨ ਕਰਨਾ ਹੈ।
ਠੀਕ ਹੈ ਜੀ।
ਸਾਰੀ ਡਿਟੇਲ ਇਹਦੇ ਵਿੱਚ ਲਿਖੀ ਹੋਈ ਹੈ ਜੀ।
ਠੀਕ ਹੈ ਜੀ।
ਆਪਾਂ ਉਹੀ ਸੰਦੇਹਾ ਸਾਰੇ ਘਰ ਘਰ ਲਾ ਰਹੇ ਹਾਂ ਜੀ, ਰਾਮਦੂਤ ਬਣ ਕੇ। ਸਾਰੇ ਵਾਰਡ ਨੰਬਰ 14 ਦੇ ਆਪਣੇ ਸਾਥੀ ਨੇ ਜੋ ਵੀ ਨੇ, ਮਾਤਾਵਾਂ, ਭੈਣਾਂ, ਭਾਈ ਸਾਰੇ ਆਪਣੇ।
ਠੀਕ ਹੈ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।